ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ PUNJAB GYAN DARPAN channel ਤੇ। ਸੋ ਅੱਜ ਫੇਰ ਇੱਕ ਨਵੀਂ ਜਾਣਕਾਰੀ ਤੁਹਾਡੇ ਸਾਹਮਣੇ ਵੀਡੀਓ ਦੇ ਰਾਹੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋ ਖਾਸ ਕਰਕੇ ਅੱਜ ਦੀ ਜਾਣਕਾਰੀ ਉਹਨਾਂ ਸਾਬਕਾ ਫੌਜੀ ਵੀਰਾਂ ਦੇ ਲਈ ਜਿਹੜੇ ਫੌਜ ਵਿੱਚੋਂ ਬੜੀ ਛੋਟੀ ਉਮਰ ਦੇ ਵਿੱਚ ਪੈਨਸ਼ਨ ਆ ਜਾਂਦੇ ਨੇ। ਸੋ ਘਰ ਪਰਿਵਾਰ ਨੂੰ ਚਲਾਉਣ ਦੇ ਲਈ ਉਹਨਾਂ ਨੂੰ ਨੌਕਰੀ ਦੀ ਲੋੜ ਪੈਂਦੀ ਹੈ। ਤੋ ਜ਼ਿਆਦਾਤਰ ਸਾਬਕਾ ਫੌਜੀ ਵੀਰ security Guard ਦੀ ਨੌਕਰੀ ਕਰਨਾ ਪਸੰਦ ਕਰਦੇ ਨੇ ਜਾਂ ਉਹਨਾਂ ਨੂੰ security Guard ਦੀ ਜਿਹੜੀ ਨੌਕਰੀ ਆ, ਉਹ ਜਲਦੀ ਤੇ ਨੇੜੇ ਮਿਲ ਜਾਂਦੀ ਹੈ। ਪਰ ਉਹਦੇ ਵਿੱਚ ਕਈ ਵਾਰ ਸ਼ਿਕਾਇਤ ਹੁੰਦੀ ਹੈ ਵੀ ਤਨਖਾਹ ਬਹੁਤ ਘੱਟ ਹੁੰਦੀ ਹੈ, ਡਿਊਟੀ ਜ਼ਿਆਦਾ ਲਈ ਜਾਂਦੀ ਹੈ। ਸੋ ਫੌਜੀ ਵੀਰੋ, ਤੁਹਾਡੇ ਵਾਸਤੇ ਇੱਕ ਨਵੀਂ ਜਾਣਕਾਰੀ, ਖੁਸ਼ਖਬਰੀ ਮੈਂ ਲੈ ਕੇ ਆਇਆ ਕਿ ਬੇਸ਼ੱਕ ਜਿੰਨੀਆਂ ਵੀ ਸਿਕਿਉਰਿਟੀ ਕੰਪਨੀਆਂ ਹੁੰਦੀਆਂ ਨੇ, ਪ੍ਰਾਈਵੇਟ ਹੀ ਹੁੰਦੀਆਂ ਨੇ, ਪਰ ਬਹੁਤ ਘੱਟ ਕੰਪਨੀਆਂ ਹੁੰਦੀਆਂ ਨੇ ਜਿਨ੍ਹਾਂ ਦੇ ਵਿੱਚ ਤਨਖਾਹ ਜਿਹੜੀ ਵਧੀਆ ਹੁੰਦੀ ਹੈ। ਬੇਸ਼ੱਕ ਸਾਨੂੰ ਆਪਣੇ ਘਰ ਤੋਂ ਦੂਰ ਜਾ ਕੇ ਨੌਕਰੀ ਕਰਨੀ ਪਵੇ, ਸੋ ਕਈ ਨਹੀਂ ਚਾਹੁੰਦੇ, ਪਰ ਜਿਹੜੇ ਜਾ ਸਕਦੇ ਨੇ ਉਹਨਾਂ ਵਾਸਤੇ ਬੜਾ ਵਧੀਆ ਮੌਕਾ ਹੈ। ਸੋ ਇਹ ਵੈਕੈਂਸੀਆਂ ਆਈਆਂ ਨੇ security Guard ਦੀਆਂ ਸਾਬਕਾ ਫੌਜੀ ਵੀਰਾਂ ਦੇ ਲਈ। ਸੋ ਵੀਡੀਓ ਜੇ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ ਕਰ ਦਿਓ। ਜੇ ਤੁਹਾਨੂੰ ਲੱਗਦਾ ਵੀ ਹੋਰਾਂ ਨਾਲ ਵੀ ਸ਼ੇਅਰ ਕਰਨੀ ਚਾਹੀਦੀ ਹੈ, ਕਿਸੇ ਦਾ ਵੀ ਭਲਾ ਹੋ ਸਕਦਾ ਹੈ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰੋ ਤੇ ਆਪਣੇ ਸੁਝਾਅ ਵੀ ਦਿਓ ਕਮੈਂਟ ਦੇ ਵਿੱਚ। ਤੇ ਜਿਨ੍ਹਾਂ ਨੇ ਅਜੇ ਤੱਕ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਵੀ ਕਰੋ ਤਾਂ ਕਿ ਇਸੇ ਤਰ੍ਹਾਂ ਦੀਆਂ ਹੋਰ ਜਾਣਕਾਰੀਆਂ ਤੁਹਾਡੇ ਤੱਕ ਸਮੇਂ ਸਿਰ ਪਹੁੰਚਦੀਆਂ ਰਹਿਣ। ਸੋ ਆਪਾਂ ਜਾਣਕਾਰੀ ਸ਼ੁਰੂ ਕਰਦੇ ਹਾਂ ਜੀ। ਇਹ ਜਿਹੜੀ ਭਰਤੀ ਹੈ, ਇਹ ਪ੍ਰਾਈਵੇਟ ਕੰਪਨੀ ਹੈ ਇੰਡੀਆ ਦੇ ਵਿੱਚ, ਚੈੱਕਮੇਟ ਸਰਵਿਸਿਜ਼ ਪ੍ਰਾਈਵੇਟ ਲਿਮਟਿਡ। ਇਹ ਐਕਸ ਸਰਵਿਸਮੈਨ ਨੂੰ ਜ਼ਿਆਦਾਤਰ security Guard ਦੇ ਤੌਰ ਤੇ ਇਹ ਕੰਪਨੀ ਨੌਕਰੀ ਦਿੰਦੀ ਹੈ। ਸੋ ਇਹਦੀ ਜਿਹੜੀ ਭਰਤੀ ਹੋ ਰਹੀ ਹੈ, ਉਹ security Guard ਦੀ ਰਿਲਾਇੰਸ ਕੰਪਨੀ ਦੇ ਵਿੱਚ, ਦਾਹੇਜ ਗੁਜਰਾਤ ਦੇ ਵਿੱਚ ਇੱਕ ਜਗ੍ਹਾ ਹੈ, ਉੱਥੇ ਜਿਹੜੀ ਭਰਤੀ, ਉੱਥੇ ਤੁਹਾਡੀ ਡਿਊਟੀ ਹੋਣੀ ਹੈ। ਸੋ ਇਹ ਭਰੂਚ ਡਿਸਟ੍ਰਿਕਟ ਪੈਂਦਾ ਗੁਜਰਾਤ ਦੇ ਵਿੱਚ। ਸੋ ਜਿਹੜੀ ਤਨਖਾਹ ਇਹਦੇ ਵਿੱਚ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ, ਇਹ ਬੱਤੀ ਹਜ਼ਾਰ ਅੱਠ ਸੌ ਵੀਹ ਤੋਂ ਲੈ ਕੇ ਤੇਤੀ ਹਜ਼ਾਰ ਸੱਤ ਸੌ ਵੀਹ ਤੱਕ ਹੈ ਔਰ ਇਹਦੇ ਵਿੱਚ ਤੁਹਾਡੀ ਜਿਹੜੀ ਪੂਰਾ ਮਹੀਨਾ ਡਿਊਟੀ ਰਹੇਗੀ। ਸੋ ਇਹਦੇ ਵਿੱਚ ਚਾਰ ਹਜ਼ਾਰ ਤਿੰਨ ਸੌ ਇਕਾਨਵੇਂ ਰੁਪਏ ਤੁਹਾਡਾ ਜਿਹੜਾ ਪੈਸਾ ਉਹ ਕੱਟਿਆ ਜਾਏਗਾ। ਉਹਦੇ ਵਿੱਚ ਪ੍ਰੋਵੀਡੈਂਟ ਫੰਡ ਸਤਾਰਾਂ ਸੌ ਗਿਆਰਾਂ ਰੁਪਏ, ਤੁਹਾਡਾ ਜਿਹੜਾ ਖਰਚੇ ਦਾ ਤੇ ਉੱਥੇ ਰਹਿਣ ਦਾ ਜਿਹੜਾ ਉਹ ਚੌਵੀ ਸੌ ਅੱਸੀ ਰੁਪਏ ਪਲੱਸ ਦੋ ਸੌ ਰੁਪਏ, ਛੱਬੀ ਸੌ ਅੱਸੀ ਰੁਪਏ ਜਿਹੜੇ ਤੁਹਾਡੇ ਕੱਟੇ ਜਾਣਗੇ। ਉਹਦੇ ਵਿੱਚ ਜਿਹੜਾ ਤੁਹਾਡਾ ਪ੍ਰੋਵੀਡੈਂਟ ਫੰਡ ਹੈ, ਉਹ ਤੁਹਾਨੂੰ ਪਤਾ ਸਾਰਿਆਂ ਨੂੰ ਕਿ ਲਾਸਟ ਤੇ ਤੁਹਾਨੂੰ ਜਿਹੜਾ ਮਿਲ ਜਾਂਦਾ ਹੈ। ਸੋ ਇਨ ਹੈਂਡ ਜਿਹੜਾ ਤੁਹਾਡੇ ਅਕਾਊਂਟ ਦੇ ਵਿੱਚ ਅਠਾਈ ਹਜ਼ਾਰ ਚਾਰ ਸੌ ਉਨੱਤੀ ਰੁਪਏ ਜਾਂ ਜਿਹਦੇ ਤੇਤੀ ਹਜ਼ਾਰ ਸੈਲਰੀ ਬਣੇਗੀ, ਉਹਦਾ ਉਨੱਤੀ ਹਜ਼ਾਰ ਤਿੰਨ ਸੌ ਉਨੱਤੀ ਰੁਪਏ ਜਿਹੜੇ ਤੁਹਾਡੇ ਅਕਾਊਂਟ ਵਿੱਚ ਇਹ ਜਿਹੜੇ ਪੈਸੇ ਤਨਖਾਹ ਤੁਹਾਡੇ ਆਏਗੀ। ਇਹਦੇ ਵਿੱਚ ਜਿਹੜੀ ਉਮਰ ਹੈ, ਉਹ ਚੁਰੰਜਾ ਸਾਲ ਤੋਂ ਵੱਧ ਨਹੀਂ ਹੋਣੀ ਚਾਹੀਦੀ ਸਾਬਕਾ ਫੌਜੀ ਵੀਰ ਦੀ, ਜਿਹੜਾ ਵੀ ਅਪਲਾਈ ਕਰਨੀ ਚਾਹੁੰਦਾ ਹੈ। ਤੁਹਾਡੀ ਮਿਨੀਮਮ ਜਿਹੜੀ ਕੁਆਲੀਫਿਕੇਸ਼ਨ ਹੈ, ਦਸਵੀਂ ਪਾਸ ਹੋਣੀ ਚਾਹੀਦੀ ਹੈ। ਟੋਟਲ ਦੋ ਸੌ ਵੈਕੈਂਸੀਆਂ ਨੇ ਜਿਨ੍ਹਾਂ ਨੇ ਵੀ ਅਪਲਾਈ ਕਰਨਾ ਹੈ। ਸੋ ਇਹਦੇ ਵਿੱਚ ਜਿਹੜੇ ਅਪਲਾਈ ਕਰ ਸਕਦੇ ਨੇ, ਸਿਰਫ ਇੰਡੀਅਨ ਆਰਮੀ ਦੇ ਵਿੱਚੋਂ ਰਿਟਾਇਰ ਪਰਸਨ ਹੀ ਅਪਲਾਈ ਕਰ ਸਕਦੇ ਨੇ।
ਸੋ ਮੈਡੀਕਲ ਕੈਟਾਗਰੀ ਤੁਹਾਡੀ ਸ਼ੇਪ ਵਨ, ਭਾਵ ਮੈਡੀਕਲ ਫਿਟ ਹੋਣੀ ਚਾਹੀਦੀ ਹੈ, ਕੋਈ ਡਿਸੇਬਿਲਿਟੀ ਪਰਸਨ ਇਹਦੇ ਵਾਸਤੇ ਅਪਲਾਈ ਨਹੀਂ ਕਰ ਸਕਦਾ। ਸੋ ਜਿਹੜੀ ਤੁਹਾਡੀ ਰਹਿਣ ਦਾ ਖਰਚਾ ਹੈ, ਉਹ ਬਿਲਕੁਲ ਫ੍ਰੀ ਹੋਏਗਾ। ਤੁਹਾਡਾ ਖਾਣੇ ਦਾ ਜਿਹੜਾ ਖਰਚਾ ਸਿਰਫ ਉਹ ਤੁਹਾਡਾ ਲਿਆ ਜਾਏਗਾ। ਜਿਹੜਾ ਤੁਹਾਡੀ ਰਿਹਾਇਸ਼ ਹੈ ਤੁਹਾਡੀ ਜਿਹੜੀ ਫ੍ਰੀ ਹੋਏਗੀ, ਔਰ ਜਿਹੜਾ ਤੁਹਾਡਾ ਖਾਣੇ ਦਾ ਖਰਚਾ ਉਹ ਚੌਵੀ ਸੌ ਅੱਸੀ ਰੁਪਏ ਜਿਹੜਾ ਮਹੀਨਾ ਪਰ ਮੰਥ ਉਹ ਤੁਹਾਡੇ ਤੋਂ ਲਿਆ ਜਾਏਗਾ। ਔਰ ਇਹਦੇ ਵਿੱਚ ਜਿਹੜੇ ਡਾਕੂਮੈਂਟ ਤੁਸੀਂ ਲੈ ਕੇ ਜਾਣੇ ਨੇ ਇੰਟਰਵਿਊ ਦੇ ਸਮੇਂ ਨਾਲ, ਇਹਦੇ ਵਿੱਚ ਯਾਦ ਰੱਖਿਓ ਕੋਈ ਲਿਖਤੀ ਟੈਸਟ ਤੁਹਾਡਾ ਨਹੀਂ ਹੋਣਾ, ਸਿਰਫ ਇੰਟਰਵਿਊ ਦੇ ਬੇਸ ਤੇ ਤੁਹਾਡੀ ਭਰਤੀ ਹੋਣੀ ਹੈ। ਸੋ ਤੁਸੀਂ ਨੋਟ ਕਰ ਲਓ, ਤੁਹਾਡੀ ਆਰਮੀ ਦੀ ਡਿਸਚਾਰਜ ਬੁੱਕ, ਤੁਹਾਡਾ ਪੈਨਸ਼ਨ ਆਰਡਰ ਪੀਪੀਓ, ਤੁਹਾਡਾ ਐਕਸ ਸਰਵਿਸਮੈਨ the I card, Aadhaar card, PAN card, ਤੁਹਾਡੀ ਪੁਲਿਸ ਵੈਰੀਫਿਕੇਸ਼ਨ ਜਿਹੜੀ ਐਸਪੀ ਆਫਿਸ ਤੋਂ ਹੁੰਦੀ ਹੈ ਆਪਣੇ, ਔਰ ਕੈਂਸਲ ਚੈੱਕ ਜਿਹੜੇ ਅਕਾਊਂਟ ਦੇ ਵਿੱਚ ਤੁਹਾਡੀ ਸੈਲਰੀ ਆਉਣੀ ਹੈ, ਔਰ ਉਸ ਤੋਂ ਬਾਅਦ ਤੁਹਾਡੀ ਦਸਵੀਂ ਦੀ ਮਾਰਕ ਸ਼ੀਟ। ਤੁਹਾਡੇ ਕੋਲ ਦਸਵੀਂ ਦੀ ਇੱਕ ਤਾਂ ਸਰਟੀਫਿਕੇਟ ਹੁੰਦਾ, ਇੱਕ ਮਾਰਕ ਸ਼ੀਟ ਹੁੰਦੀ ਜਿਹਦੇ ਵਿੱਚ ਆਪਣੇ ਸਬਜੈਕਟ ਤੇ ਨੰਬਰ ਲਿਖੇ ਜਾਂਦੇ ਨੇ, ਉਹ ਓਰੀਜਨਲ ਆਪਾਂ ਸਾਰਾ ਕੁਝ ਨਾਲ ਲੈ ਕੇ ਜਾਣਾ ਹੈ, ਔਰ ਅੱਠ ਪਾਸਪੋਰਟ ਸਾਈਜ਼ ਫੋਟੋ ਤੁਸੀਂ ਨਾਲ ਲੈ ਕੇ ਜਾਣੀ ਹੈ, ਔਰ ਤੁਹਾਡੇ ਕੋਲ ਕੋਵਿਡ ਦਾ ਜਿਹੜਾ ਦੋਨੋਂ ਡੋਜ਼ ਜਿਹੜੇ ਤੁਹਾਡੇ ਇੰਜੈਕਸ਼ਨ ਲੱਗੇ ਹੋਣੇ ਚਾਹੀਦੇ, ਉਹਦਾ ਜਿਹੜਾ ਸਰਟੀਫਿਕੇਟ ਤੁਹਾਡੇ ਕੋਲ ਜਾਂ ਫੋਨ ਵਿੱਚ ਹੋਵੇ, ਤੁਸੀਂ ਉਹਨੂੰ ਡਾਊਨਲੋਡ ਕਰਕੇ ਰੱਖ ਲਓ, ਪ੍ਰਿੰਟ ਕੱਢ ਕੇ ਰੱਖ ਲਓ, ਉਹ ਤੁਸੀਂ ਲੈ ਕੇ ਜਾਣਾ ਹੈ। ਔਰ ਨਾਲ ਹੀ ਜਿਹੜਾ ਤੁਹਾਡਾ ਪੰਜ ਹਜ਼ਾਰ ਰੁਪਇਆ ਜਿਹੜਾ ਉੱਥੇ ਤੁਹਾਡੇ ਕੋਲ ਸਿਕਿਉਰਿਟੀ ਫੀਸ ਲਾਈ ਜਾਏਗੀ, ਜਿਹੜੀ ਕਿ ਨਾਨ ਰਿਫੰਡੇਬਲ ਹੈ ਜੇ ਤੁਹਾਡੀ ਸਿਲੈਕਸ਼ਨ ਨਹੀਂ ਹੁੰਦੀ ਤਾਂ। ਸੋ ਇਹ ਤੁਸੀਂ ਸੰਡੇ ਔਰ ਐਤਵਾਰ ਔਰ ਛੁੱਟੀ ਵਾਲੇ ਦਿਨ ਨੂੰ ਛੱਡ ਕੇ ਕਦੇ ਵੀ ਤੁਸੀਂ ਫੋਨ ਕਰ ਸਕਦੇ ਹੋ ਜਾਂ ਉੱਥੇ ਕੰਪਨੀ ਦੇ ਦਫ਼ਤਰ ਜਾ ਸਕਦੇ ਹੋ। ਸੋ ਕੰਪਨੀ ਦਾ ਐਡਰੈਸ ਹੈ ਜਿਹੜਾ ਤੁਸੀਂ ਨੋਟ ਕਰ ਲਓ, ਹਾਊਸ ਨੰਬਰ ਇੱਕ ਸੌ ਸੋਲਾਂ, ਅਵਧੂਤ ਨਗਰ, ਨੀਅਰ ਸਵਰਾਜ ਟਰੈਕਟਰ ਸ਼ੋਰੂਮ, ਇਹ ਓਲਡ ਐਨ ਐਚ ਅੱਠ, ਪੁਰਾਣਾ ਜਿਹੜਾ ਨੈਸ਼ਨਲ ਹਾਈਵੇ ਅੱਠ ਹੈ, ਕਾਲਜ ਰੋਡ, ਇਹ ਭੋਲਵ, ਡਿਸਟ੍ਰਿਕਟ ਭਰੂਚ, ਗੁਜਰਾਤ ਦੇ ਵਿੱਚ ਪੈਂਦਾ ਹੈ। ਇਹਦਾ ਜਿਹੜਾ ਪਿੰਨ ਕੋਡ ਹੈ ਤਿੰਨ ਨੌਂ ਦੋ ਜ਼ੀਰੋ ਇੱਕ ਪੰਜ ਹੈ। ਸੋ ਤੁਸੀਂ ਫੋਨ ਕਰਕੇ ਵੀ ਜਾਣਕਾਰੀ ਲੈ ਸਕਦੇ ਹੋ। ਫੋਨ ਨੰਬਰ ਤੁਸੀਂ ਨੋਟ ਕਰ ਲਓ। ਮਿਸਟਰ ਜਤਿੰਦਰ ਕੁਮਾਰ ਨੇ, ਉਹ ਬ੍ਰਾਂਚ ਹੈੱਡ ਨੇ ਕੰਪਨੀ ਦੇ, security Guard ਨੂੰ ਜੋ ਦੇਖਦੇ ਨੇ। ਸੋ ਉਹਨਾਂ ਦਾ ਨੰਬਰ ਤੁਸੀਂ ਨੋਟ ਕਰ ਲਓ, ਨੌਂ ਸੱਤ ਦੋ ਸੱਤ ਸੱਤ ਪੰਜ ਛੇ ਅੱਠ ਚਾਰ ਅੱਠ, ਸਤਾਨਵੇਂ ਦੋ ਸਤੱਤਰ ਛਪੰਜਾ ਅੱਠ ਅਠਤਾਲੀ। ਸੋ ਉਸ ਤੋਂ ਬਾਅਦ ਆਨਰੇਰੀ ਕੈਪਟਨ ਨੂਕਾ ਰਾਮ ਜਿਹੜੇ ਰਿਟਾਇਰਡ ਨੇ, ਜਿਹੜੇ ਉੱਥੇ ਐਡਮਿਨ ਅਫਸਰ ਨੇ, ਐਡਮ ਅਫਸਰ, ਐਡਮਿਨ ਮੈਨੇਜਰ ਨੇ ਜਿਹੜੇ, ਉਹਨਾਂ ਦਾ ਨੰਬਰ ਹੈ ਛਿਹੱਤਰ ਨੌਂ ਇੱਕ ਜ਼ੀਰੋ ਜ਼ੀਰੋ ਪਚਾਨਵੇਂ ਸਤਾਰਾਂ, ਸੱਤ ਛੇ ਨੌਂ ਇੱਕ ਜ਼ੀਰੋ ਜ਼ੀਰੋ ਨੌਂ ਪੰਜ ਇੱਕ ਸੱਤ। ਇਹਨਾਂ ਨੰਬਰਾਂ ਤੇ ਫੋਨ ਕਰਕੇ ਵੀ ਤੁਸੀਂ ਜਾਣਕਾਰੀ ਲੈ ਸਕਦੇ ਹੋ। ਔਰ ਉਸ ਤੋਂ ਬਾਅਦ ਜਿਹੜਾ ਤੁਸੀਂ ਬੜੌਦਾ ਬ੍ਰਾਂਚ ਦੇ ਵਿੱਚ ਵੀ ਇਹਨਾਂ ਦਾ ਜਿਹੜਾ ਹੈੱਡ ਆਫਿਸ ਹੈ, ਉੱਥੇ ਵੀ ਸੰਪਰਕ ਕਰ ਸਕਦੇ ਹੋ। ਸੂਬੇਦਾਰ ਮੇਜਰ ਐਸ ਯੋਗੇਸ਼ਵਾਰਾ ਰਾਓ, ਇਹ ਰਿਟਾਇਰਡ ਨੇ ਆਰਮੀ ਦੇ ਵਿੱਚੋਂ, ਨੌਂ ਨੌਂ ਦੋ ਪੰਜ ਜ਼ੀਰੋ ਤਿੰਨ ਇੱਕ ਸੱਤ ਛੇ ਨੌਂ ਨੰਬਰ ਇਹਨਾਂ ਦਾ, ਤੁਸੀਂ ਕੰਟੈਕਟ ਕਰ ਸਕਦੇ ਹੋ। ਔਰ ਨਾਇਬ ਸੂਬੇਦਾਰ ਡੀਪੀ ਇਹਨਾਂ ਦਾ ਤੁਸੀਂ ਨੰਬਰ ਜਿਹੜਾ ਛੇ ਤਿੰਨ ਪੰਜ ਸੱਤ ਤਿੰਨ ਚਾਰ ਛੇ ਜ਼ੀਰੋ ਦੋ ਇੱਕ, ਇਹਨਾਂ ਦੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਪੂਰੀ ਜਾਣਕਾਰੀ ਲੈ ਸਕਦੇ ਹੋ। ਸੋ ਸਾਬਕਾ ਫੌਜੀ ਵੀਰ ਕੋਈ ਵੀ ਆਪ ਨੌਕਰੀ ਚਾਹੁੰਦਾ ਹੋਵੇ ਜਾਂ ਹੋਰਾਂ ਨੂੰ ਲੱਗਦਾ ਕਿ ਕਿਸੇ ਦੀ ਹੈਲਪ ਕੀਤੀ ਜਾਵੇ, ਤੁਸੀਂ ਇਹ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਕਿ ਹੋਰਾਂ ਤੱਕ ਵੀ ਪਹੁੰਚੇ, ਕਿਸੇ ਨਾ ਕਿਸੇ ਜ਼ਰੂਰਤਮੰਦ ਨੂੰ ਇਹ ਜੌਬ ਜਿਹੜੀ ਮਿਲ ਸਕੇ। ਸੋ ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।